Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਮਾਈ ਦਾ ਤਲਾਬ ਮੰਦਿਰ ਦੇ ਪਿੱਛੇ ਸਥਿਤ ਮੁਹੱਲਾ ਸ਼ਿਵ ਨਗਰ ਦੇ ਨਿਵਾਸੀ ਮੁਹੱਲੇ ਵਿੱਚ ਫੈਲੀ ਗੰਦਗੀ ਅਤੇ ਨਾਲਿਆਂ ਦੀ ਸਫਾਈ ਨਾ ਹੋਣ ਕਾਰਨ ਬੇਹੱਦ ਪਰੇਸ਼ਾਨ ਹੋ ਗਏ ਹਨ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਲਾਕੇ ਵਿੱਚ ਕੋਈ ਵੀ ਸਫਾਈ ਕਰਮਚਾਰੀ ਨਹੀਂ ਆਂਦਾ, ਜਿਸ ਕਾਰਨ ਨਾਲ ਵੱਡੇ ਨਾਲੇ ਵਿੱਚ ਕੂੜਾ ਕਰਕਟ ਤੇ ਗੰਦਗੀ ਜਮ੍ਹਾਂ ਹੋ ਗਈ ਹੈ, ਜਿਸ ਕਾਰਨ ਵੱਡਾ ਨਾਲਾ ਜਾਮ ਹੋ ਗਿਆ ਹੈ। ਅੱਗਿਓਂ ਨਿਕਾਸੀ ਨਾ ਹੋਣ ਕਾਰਨ ਪਿੱਛੇ ਛੋਟੀਆਂ ਨਾਲੀਆਂ ਵਿੱਚ ਪਾਣੀ ਓਵਰਫਲੋ ਹੋ ਕੇ ਹੋਰ ਸਮੱਸਿਆ ਪੈਦਾ ਕਰ ਰਿਹਾ ਹੈ ਅਤੇ ਗਲੀ ਵਿੱਚੋਂ ਲੰਘਣ ਵਾਲਿਆਂ ਨੂੰ ਮੁਸ਼ਕਿਲ ਪੇਸ਼ ਆ ਰਹੀ ਹੈ। ਉੱਥੇ ਹੀ ਮੱਖੀਆਂ ਮੱਛਰਾਂ ਦੀ ਭਰਮਾਰ ਹੋ ਗਈ ਹੈ। ਹਲਕੀ ਜਿਹੀ ਬਰਸਾਤ ਵਿੱਚ ਗਲੀਆਂ ਵਿੱਚੋਂ ਗੁਜ਼ਰਨਾ ਮੁਸ਼ਕਿਲ ਹੋ ਜਾਂਦਾ ਹੈ, ਨਾਲ ਹੀ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੀ ਆ ਜਾਂਦਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਾਡੇ ਨਾ ਨਾਲਿਆਂ ਦੀ ਕੋਈ ਬੜੀ ਵੱ- ਵੱਡੀ ਪ੍ਰੋਬਲਮ ਹੈਗੀ ਆ। ਇੱਥੇ ਗੰਦ ਇੰਨਾ ਪਿਆ ਦਾ ਸਾਰਾ, ਜਿਹੜਾ ਲੱਕ ਲੱਕ ਜਿਹੜਾ ਨਾ ਇਹ ਗਾਰ ਭਰੀ ਦੀ ਆ। ਇਹ ਜਦੋਂ ਵੀ ਕੋਈ ਪਾਣੀ ਆਂਦਾ ਨਾ, ਜਿਸਲੇ ਬਰਸਾਤ ਦਾ ਪਾਣੀ ਆਂਦਾ ਜਾਂ ਦੂਸਰਾ ਪਾਣੀ ਆਂਦਾ, ਤੇ ਇਹ ਭਰ ਜਾਂਦੇ ਨੇ ਤੇ ਅੱਗੋਂ ਨਿਕਾਸ ਨਹੀਂ ਹੈਗਾ। ਸਾਡੇ ਘਰਾਂ ਤੱਕ ਪਾਣੀ ਆ ਜਾਂਦਾ ਵਾ। ਅਸੀਂ ਬੜੇ ਔਖੇ ਜੇ, ਸਾਡਾ ਕੋਈ ਇਲਾਜ ਕਰੋ। ਅੱਜ ਤੋਂ ਅਸੀਂ ਇਹ ਦੇਖ ਰਹੇ ਹਾਂ ਕਿ ਸਾਡੇ ਨਾਲੇ ਜਿਹੜੇ ਨਿਕਲੇ ਹੀ ਹੈ ਨਹੀਂ ਗੇ, ਇਹ ਪਾਣੀ ਨਿਕਲਦਾ ਹੀ ਹੈ ਨਹੀਂ ਇੰਨਾ ਕਿ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਵਾ ਇੱਥੇ ਆ ਰਿਹਾ ਹੈਗਾ। ਦਿੱਕਤ ਸਾਨੂੰ ਇਹ ਆ ਰਹੀ ਹੈ ਵੀ ਇਹਦੀ ਸਫਾਈ ਨਹੀਂ ਹੁੰਦੀ ਹੈਗੀ, ਨਾ ਕੋਈ ਸਫਾਈ ਕਰਦਾ, ਨਾ ਕੋਈ ਜਮਾਦਾਰ ਆਂਦਾ ਇੱਥੇ। ਹਾਂਜੀ, ਉਹ ਪਰੇ ਤੱਕ ਹੀ ਆਪਣਾ ਕਰਕੇ ਤੇ ਉੱਤੋਂ ਉੱਤੋਂ ਜੇ ਮਾੜਾ ਮੋਟਾ ਕਰਕੇ ਤੇ ਪਰੇ ਚੱਲ ਜਾਂਦੇ ਨੇ। ਇਹ ਇਹਨਾਂ ਦੇ ਵਿੱਚ ਗਾਰ ਨਹੀਂ ਕੱਢਦੇ। ਜਿੰਨਾ ਚਿਰ ਗਾਰ ਨਹੀਂ ਨਿਕਲਦੀ, ਓਨਾ ਚਿਰ ਸਫਾਈ ਨਹੀਂ ਹੋ ਸਕਦੀ, ਪਾਣੀ ਨਹੀਂ ਜਾ ਸਕਦਾ ਹੈਗਾ।
ਨਗਰ ਤੋਂ ਬੋਲ ਰਹੀ ਹਾਂ ਜੀ।
ਹਾਂਜੀ।
ਮਾਈ ਵਾਲੇ ਤਲਾਬ ਦੇ ਬੈਕ ਸਾਈਡ ਤੇ ਸਾਡੇ ਪਾਸ ਬਹੁਤ ਹੀ ਗੰਦਗੀ ਆ। ਇੱਥੇ ਸਰੇਆਮ ਲੋਕ ਗੰਦ ਪਾਤੇ ਆ ਕਿ ਬੱਚਿਆਂ ਨੂੰ ਬੜੀ ਪ੍ਰੋਬਲਮ ਆਉਂਦੀ ਆ, ਸਾਨੂੰ ਵੀ ਆਉਂਦੀ ਆ। ਮੀਂਹ ਪੈਂਦਾ ਹੈ, ਪਾਣੀ ਕਮਰਿਆਂ 'ਚ ਵੜਦਾ ਵਾ ਤੇ ਇੱਥੇ ਗੰਦਗੀ ਬੜੀ ਆ, ਨਾਲਾ ਸਾਫ਼ ਕਰਵਾਇਆ ਜਾਵੇ।
ਜੈਸੇ ਗੋਹਾ ਗੋਹਾ ਨਾਲ
ਨਾਲੇ ਜਿਹੜੇ ਗੋਹਾ ਸੁੱਟਦੇ ਨੇ, ਉਹਨਾਂ ਦਾ ਗੋਹਾ ਬੰਦ ਕੀਤਾ ਜਾਵੇ।
ਗੋਇਆ ਆਂਦਾ, ਲੋਕਾਂ ਡੰਗਰ ਰੱਖੇ ਦੇ ਨੇ
ਹਾਂਜੀ।
ਲੋਕਾਂ ਨੇ ਡੰਗਰ ਰੱਖੇ ਦੇ ਘਰਾਂ ਦੇ ਵਿੱਚ, ਉਹਨਾਂ ਦੀ ਕੀ ਨਾ ਬੰਦ ਕੀਤਾ ਜਾਵੇ।
ਘਰਾਂ ਦਾ ਗੋਹਾ ਜਿਹੜਾ ਇੱਥੇ ਆਂਦਾ ਮਹੱਲੇ, ਇਹ ਨਾਲਿਆਂ 'ਚ ਆਂਦਾ।
ਗੋਹਾ ਸਾਰਾ ਨਾਲੇ ਵਿੱਚ ਆਂਦਾ।